ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਬਸੇ ਮੈਂ ਉਜੜਾਂ, ਮਨ ਚਾਉ ਘਨੇਰਾ। ਜੋ ਕੱਲ ਵਰਤਾਰਾ ਹੋਇਆ, ਵਤੀਰਾ ਹੋਇਆ ਸਾਡੇ ਤੋਂ, ਅਸੀਂ ਉਸ ਲਈ ਪੂਰੇ ਪੰਥ ਤੋਂ, ਸਿੱਖ ਪੰਥ ਤੋਂ, ਅਕਾਲ ਤਖਤ ਸਾਹਿਬ ਤੋਂ ਤੇ ਪਦਵੀ ਤੋਂ ਜੋ ਸਾਥੋਂ ਜੋ ਵੀ ਗਲਤੀ ਹੋਈ ਹੈ, ਅਸੀਂ ਮਾਫੀ ਚਾਹੁੰਦੇ ਹਾਂ ਸਿੱਖ ਸੰਗਤ ਤੋਂ। ਅੱਗੇ ਬਾਬਾ ਜੀ ਜੋ ਕਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਸਿੱਖਾਂ ਦੇ ਬੱਚਿਆਂ ਦੇ ਜਿਹੜੇ ਜਜ਼ਬਾਤ ਨੇ, ਉਹ ਧੁਰ ਅੰਦਰ ਤੱਕ ਜੁੜੇ ਹੋਏ ਨੇ। ਇਸ ਕਰਕੇ ਉਹ ਕਈ ਵਾਰੀ ਆਪੇ ਤੋਂ ਬਾਹਰ ਹੋ ਜਾਂਦੇ ਨੇ। ਉਹਨਾਂ ਦੇ ਸਵਾਲ ਨੇ ਕੌਮ ਦੇ ਜਥੇਦਾਰਾਂ ਤੋਂ, ਕਿਉਂਕਿ ਸਾਡੀ ਜਿਹੜੀ ਸਿੱਖ ਪੰਥ ਦੀ ਸਰਮੌਰ ਹੁੰਦੀ ਆ, ਉਹ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੀ ਹੁੰਦੇ ਨੇ। ਇਸ ਕਰਕੇ ਉਹਨਾਂ ਦੀ ਅਪਣੱਤ ਆ ਤੇ ਇਸ ਕਰਕੇ ਉਹਨਾਂ ਨੂੰ ਸਵਾਲ ਪੁੱਛੇ ਜਾਂਦੇ ਨੇ। ਸੋ ਇਸ ਨੌਜਵਾਨ ਦਾ ਜਿਹੜਾ ਮਾਨਸਿਕ ਤੌਰ ਤੇ ਇਹਦੇ ਮਨ 'ਚ ਕੋਈ ਇਦਾਂ ਦੀ ਗੱਲ ਨਹੀਂ ਕਿ ਕਿਸੇ ਪਦਵੀ ਦੀ, ਕਿਸੇ ਜਥੇਦਾਰ ਦੀ ਬੇਪਤੀ ਕਰਨੀ ਹੈ ਜਾਂ ਇਨਸਲਟ ਕਰਨੀ ਹੈ, ਇਦਾਂ ਦੀ ਕੋਈ ਮਨਸ਼ਾ ਨਹੀਂ ਸੀ ਹੈਗੀ। ਪਰ ਇਹ ਉਹ ਸਮਾਂ ਤੇ ਉਹ ਗੱਲ ਲਈ ਇਹਨਾਂ ਨੇ ਜੋ ਕਿਹਾ ਆ, ਖਾਲਸਾ ਪੰਥ ਤੋਂ, ਅਕਾਲ ਤਖਤ ਸਾਹਿਬ ਤੋਂ ਇਹਨਾਂ ਨੇ ਮਾਫੀ ਮੰਗੀ ਆ। ਸਿੱਖ ਸੰਗਤ ਜਿਹੜੀ ਆ, ਉਹ ਬਹੁਤ ਵੱਡੀ ਆ, ਪੰਥ ਹੀ ਵੱਡਾ ਹੈ ਤੇ ਇਹ ਪੰਥ ਦੇ ਬੱਚੇ ਨੇ ਤੇ ਇਸ ਕਰਕੇ ਜੋ ਇਹਨਾਂ ਨੇ ਕਿਹਾ ਆ, ਪੰਥ ਇੱਤੇ ਗੌਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।